ਲੈ ਵੀ ਮਿੱਤਰੋ, ਬਾਈ ਨੇ ਤਿਆਰ ਕਰਤਾ ਝੋਟਾ ਕਹਿੰਦੇ ਹੈ, ਆਪ ਤਿਆਰ ਕੀਤਾ ਬਾਈ ਬਾਈ ਨੇ ਸਾਰਾ। ਫੈਨ ਆ ਬਾਈ ਬਾਈ ਦਾ ਪੰਜਾਬ। ਦੇਖੋ ਦੇਖੋ ਮਿੱਤਰੋ, ਤਿਆਰ ਕੀਤਾ। ਕਿਉਂ ਰਾਤ ਵੀ ਇਹਦੀ ਵੀਡੀਓ ਬਣਾਈ ਸੀਗੀ ਆਪਾਂ, ਪਰ ਰਾਤ ਆਪਾਂ ਨੂੰ ਜਾਣਕਾਰੀ ਇਹਦੇ ਬਾਰੇ ਘੱਟ ਸੀ। ਕਹਿੰਦੇ pulsor ਦਾ ਮੋਟਰਸਾਈਕਲ ਦਾ ਇੰਜਨ ਲਾਇਆ ਇਹਦੇ ਵਿੱਚ। ਤੇ ਬਾਕੀ ਕਮਾਲ ਦੀ ਗੱਲ ਦੇਖੋ ਤੁਸੀਂ, ਇਹਦੀ ਆਵਾਜ਼ ਚੈੱਕ ਕਰੋ ਮੋਟਰਸਾਈਕਲ ਦੀ ਤੁਸੀਂ। ਆਹ ਬਾਈ ਨੇ ਤਿਆਰ ਕੀਤਾ ਬਾਈ, ਪੂਰੇ ਪੰਜਾਬ ਦੇ ਵਿੱਚ ਕਹਿ ਲਓ, ਪੂਰੇ ਇੰਡੀਆ ਦੇ ਵਿੱਚ ਕਹਿ ਲਓ ਬਾਈ, ਇੱਕ ਮੋਟਰਸਾਈਕਲ ਇਹਦੇ ਨਾਲ ਦਾ। ਦੇਖੋ ਤੁਸੀਂ, ਦੇਖੋ ਇਕੱਠ ਦੇਖੋ ਬਾਈ ਆਸੇ-ਪਾਸੇ ਬਾਈ ਦੇ, ਜਮਾ ਸਿਰਾ ਹੋਇਆ ਪਿਆ ਬਾਈ। ਅੰਮ੍ਰਿਤਸਰ ਇਲਾਕੇ ਦਾ ਬਾਈ। ਤੇ ਆਹ ਦੇਖੋ ਜੀ, ਆਵਾਜ਼ ਚੈੱਕ ਕਰੋ। ਹੁਣ ਬਾਈ ਲੈ ਕੇ ਵੀ ਜਾਊਗਾ, ਤੁਹਾਨੂੰ ਦਿਖਾਉਣੇ ਆ ਕੀ ਸਿਸਟਮ ਆ। ਬਾਈ ਨੇ ਮੋੜ ਲਿਆ ਬਾਈ। Pulsor ਮੋਟਰਸਾਈਕਲ ਦਾ ਇੰਜਨ ਆ ਤੇ ਜਿੱਥੇ ਆਪਣਾ ਮੋਟਰਸਾਈਕਲ ਦਾ ਤੇਲ ਪੈਂਦਾ ਹੁੰਦਾ ਨਾ, ਉੱਥੇ ਬਾਈ ਨੇ ਲਾਇਆ ਗੇਅਰ। ਆਹ ਦੇਖੋ, ਕੁੱਲ ਮਿਲਾ ਕੇ ਸਿਰਾ ਕੀਤਾ ਪਿਆ। ਹੁਣ ਤੁਰੂਗਾ ਬਾਈ ਮੋਟਰਸਾਈਕਲ, ਚੈੱਕ ਕਰੋ ਤੁਸੀਂ। ਤੇ ਬਾਕੀ ਬਾਈ ਬਹੁਤ ਖਰਚਾ ਬਾਈ ਕਹਿੰਦਾ ਇਹਨੂੰ ਬਣਾਉਣ ਤੇ ਆ ਗਿਆ। ਮਗਰਲਾ ਟਾਇਰ ਦੇਖੋ ਬਾਈ, ਜਿੰਨਾ ਆਪਣੇ ਟਰੈਕਟਰਾਂ ਦਾ ਮੂਹਰਲਾ ਟਾਇਰ ਹੁੰਦਾ ਨਾ ਮੋਟਾ, ਓਨਾ ਮਗਰਲਾ ਟਾਇਰ ਆ, ਮੌਨਸਟਰ ਟਾਇਰ ਜਿਹਨੂੰ ਕਹਿ ਦਿੰਦੇ ਆਪਾਂ, ਉਹ ਜਿਹੇ ਟਾਇਰ ਪਾਇਆ ਬਾਈ ਨੇ। ਝੋਟਾ ਬਾਈ, ਅਸਲੀ ਜਮਦੂਤ ਦਾ ਝੋਟਾ ਤਿਆਰ ਕੀਤਾ ਬਾਈ ਨੇ। ਸਿਰਾ ਗੱਲਬਾਤ ਆ। ਮਗਰਲੇ ਪਾਸੇ ਭੀੜ ਚੈੱਕ ਕਰੋ ਬਾਈ, ਕਿੰਨੀ ਭੀੜ ਇਹਨੂੰ ਦੇਖਣ ਦੇ ਲਈ ਆਉਂਦੀ ਆ। ਕਿਉਂ ਮੰਨਦੇ ਹੋ ਇਹ ਆ ਬਾਈ ਅਸਲ ਝੋਟਾ ਦੇਖੋ ਜਾਂਦਾ ਬਾਈ, ਸਿਰਾ ਗੱਲਬਾਤ ਆ ਤੇ ਘੈਂਟ ਗੱਲਬਾਤ ਆ। ਤੇ ਤੁਰਦਾ ਦੇਖੋ ਮੋਟਰਸਾਈਕਲ ਤੁਸੀਂ। ਬਾਕੀ ਇੱਥੇ ਦੇਖ ਸਕਦੇ ਹੋ ਤੁਸੀਂ, ਬਾਈ ਰਾਤ ਆਇਆ ਸੀਗਾ ਤੇ ਇਸ ਤੋਂ ਬਾਅਦ ਆਪਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ ਰਾਤ ਨੂੰ। ਤੇ ਬਾਕੀ ਹੁਣ ਬਾਈ ਲੈ ਕੇ ਜਾ ਰਿਹਾ ਮੋਟਰਸਾਈਕਲ, ਉਹ ਦੇਖੋ ਸਾਹਮਣੇ। ਤੇ ਲੋਕਾਂ ਦਾ ਬਾਈ ਦਿੱਖ ਦੇਖੋ ਕਿਵੇਂ ਝਾਕ ਰਹੇ ਆ ਲੋਕ ਹਨਾ। ਕੁੱਲ ਮਿਲਾ ਕੇ ਬਾਈ ਸਿਰਾ ਹੋਇਆ ਪਿਆ ਵਾ ਕਹਿ ਲਈਏ, ਤੇ ਸਿਰਾ ਕਰਵਾਇਆ ਪਿਆ ਬਾਈ ਨੇ ਜਮਾਂ ਹਨਾ। ਬਹੁਤ ਘੈਂਟ ਗੱਲਬਾਤ ਆ। ਆਪਾਂ ਪੁਰਾਣੇ ਸ਼ਾਟ ਵੀ ਲਾਵਾਂਗੇ ਰਾਤ ਵਾਲੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਬਾਕੀ ਸਿਰਾ ਕਰਵਾਤਾ ਚੋਬਰ ਨੇ ਬਾਈ। ਧੰਨਵਾਦ ਬਾਈ। ਦੋਸਤੋ, ਇਹੋ ਜਿਹੀ ਚੀਜ਼ ਦਿਖਾਉਣ ਲੱਗਿਆ ਜਿਹੜੀ ਤੁਸੀਂ ਪਹਿਲਾਂ ਕਦੇ ਵੀ ਨਹੀਂ ਦੇਖੀ ਹੋਣੀ ਬਾਈ। ਆ ਇੱਥੇ ਮੋਟਰਸਾਈਕਲ ਖੜਾ ਬਾਈ, ਪੰਜਾਬ ਦੇ ਵਿੱਚ ਕਹਿ ਲਈਏ ਇੱਕੋ ਮੋਟਰਸਾਈਕਲ ਹੋਊਗਾ, ਪੂਰੇ ਭਾਰਤ ਦੇ ਵਿੱਚ ਇੱਕੋ ਹੋਊਗਾ ਜਿਸ ਹਿਸਾਬ ਨਾਲ ਮੈਂ ਗੱਲ ਕਰ ਰਿਹਾ, ਕਿਉਂਕਿ ਬਾਈ ਇਹ ਮੋਟਰਸਾਈਕਲ ਕਿਸੇ ਕੰਪਨੀ ਦਾ ਮੋਟਰਸਾਈਕਲ ਨਹੀਂ ਹੈਗਾ ਬਾਈ, ਇਹ ਬਾਈ ਨੇ ਆਪ ਤਿਆਰ ਕੀਤਾ। ਸੋ ਬਾਈ ਹੁਣ ਸੌਂ ਰਿਹਾ ਸੀ, ਇਸ ਕਰਕੇ ਆਪਾਂ ਬਾਹਲੀ ਜਾਣਕਾਰੀ ਆਪਾਂ ਨੂੰ ਹੈ ਨਹੀਂਗੀ। ਆਪਾਂ ਤੁਹਾਨੂੰ ਦਿਖਾ ਸਕਦੇ ਆ ਵੀ ਹਾਂ ਆਹ ਸਿਸਟਮ ਇਹਦੇ ਵਿੱਚ ਹੈਗਾ ਨਾ। ਇਧਰਲੇ ਬਾਈ ਟਾਇਰ ਦੇਖੋ ਮੋਟਰਸਾਈਕਲ ਦੇ, ਮਗਰਲਾ ਟਾਇਰ ਵੀ ਮੈਂ ਤੁਹਾਨੂੰ ਦਿਖਾਊਂਗਾ। ਆਹ ਦੇਖੋ, ਮੂਹਰਲਾ ਟਾਇਰ ਤਾਂ ਚਲੋ ਨਾਰਮਲ ਹੈ, ਤੁਹਾਨੂੰ ਮੈਂ ਮਗਰਲਾ ਟਾਇਰ ਦਿਖਾਉਣਾ ਬਾਈ। ਤੇ ਬਾਕੀ ਦਾ ਗੇਅਰ ਸਿਸਟਮ ਆ ਯਾਰ, ਮੈਂ ਬੰਦੇ ਦੇ ਦਿਮਾਗ ਤੋਂ ਹੈਰਾਨ ਆ ਯਾਰ। ਆ ਗੇਅਰ ਆ ਨਾ ਬਾਈ?
ਹਾਂ, ਆ ਬੋਲ ਵੀ ਲਈਦਾ ਇਹਨਾਂ।
ਇਹਦਾ ਹਾਰਨ ਹੂਰਨ ਨਾਲ ਲਾਇਆ ਵਾ। ਆਹ ਹਾਰਨ ਵਾਲਾ ਸਿਸਟਮ ਇਹਦਾ ਜਾਂ ਨਾਰਮਲ ਹੀ ਹੁੰਦਾ ਨਾ ਸਿਸਟਮ ਹੈ ਬਾਈ। ਇਹਦਾ ਮੈਕ ਵਾਲਾ, ਆਹ ਗੇਅਰ ਵਾਲਾ ਸਿਸਟਮ ਲਾਇਆ ਯਾਰ, ਬੰਦੇ ਦਾ ਦਿਮਾਗ ਦੇਖੋ ਤੁਸੀਂ ਬਾਈ। ਇਧਰਲੇ ਪਾਸੇ ਬਾਈ ਆਹ ਪਾਈਪਾਂ ਪੂਪਾਂ ਲਾਈਆਂ ਤਾਂ ਚਲੋ ਹਨਾ, ਬਾਕੀ ਬਾਈ ਨੇ ਵੈਲਡ ਵੁਲਡ ਕਰਕੇ ਬਣਾਇਆ ਸਾਰਾ। ਤੇ ਇੰਜਨ ਕਹਿੰਦੇ ਇਹਦੇ ਵਿੱਚ pulsor ਦਾ ਰੱਖਿਆ ਹੋਇਆ। ਇੱਥੇ ਬੰਦੇ ਗੱਲਾਂ ਕਰਦੇ ਸੀ ਤੇ ਘੱਟੋ ਘੱਟ 100 ਬੰਦਾ ਕਹਿ ਲਈਏ ਵੀ ਇੱਥੇ ਖੜਾ ਹੁੰਦਾ ਇੱਥੇ ਫੋਟੋਆਂ ਫੋਟੋਆਂ ਖਿਚਾਉਣ ਨੂੰ। ਹੁਣ ਤਾਂ ਚਲੋ ਹਨੇਰਾ ਹੋ ਗਿਆ ਕਰਕੇ ਘੱਟ ਆ, ਪਹਿਲਾਂ ਭੀੜ ਹੀ ਬਾਈ ਆਮ ਹੁੰਦੀ ਆ ਨਾ। ਤੇ ਬਾਈ ਚਲਾ ਕੇ ਲੈ ਕੇ ਆਇਆ ਮੋਟਰਸਾਈਕਲ, ਬਹੁਤ ਜ਼ਿਆਦਾ ਕਹਿ ਲਈਏ ਵੀ ਘੈਂਟ ਮੋਟਰਸਾਈਕਲ ਤਿਆਰ ਕੀਤਾ ਬੰਦੇ ਨੇ ਯਾਰ, pulsor ਦਾ ਇੰਜਨ ਲਾ ਕੇ। ਦਿਮਾਗ ਕਹਿ ਲਈਏ ਵੀ ਦੁਨੀਆ ਦਾ ਪਰੇ ਤੋਂ ਪਰੇ ਆ ਨਾ। ਇਧਰਲੇ ਬਾਈ ਮੈਂ ਤੁਹਾਨੂੰ ਸਲਾਂਸਰ ਦਿਖਾਉਣਾ, ਸਲਾਂਸਰ ਜਿਹੜਾ ਕਿ ਹੋਮਮੇਡ ਬਣਾ ਕੇ ਬਾਈ ਨੇ ਨਾ ਲਾਇਆ ਹੋਇਆ। ਇਧਰਲੇ ਪਾਸੇ ਦਿਖਾਉਣਾ, ਆਹ ਦੇਖੋ ਬਾਈ, ਆਹ ਸਲਾਂਸਰ ਲਾਇਆ ਹੋਇਆ ਤੇ ਮਗਰਲਾ ਟਾਇਰ ਚੈੱਕ ਕਰੋ ਬਾਈ, ਟਰੈਕਟਰ ਦੇ ਮੂਹਰਲੇ ਟਾਇਰ ਜਿੱਡਾ ਮਗਰਲਾ ਟਾਇਰ ਆ ਇਹਦਾ। ਤੇ ਬਾਕੀ ਕਮਾਲ ਦੀ ਗੱਲਬਾਤ ਆ, ਮੈਂ ਤਾਂ ਹੈਰਾਨ ਰਹਿ ਗਿਆ ਯਾਰ ਵੀ ਬੰਦੇ ਇਹੋ ਜਿਹੀਆਂ ਵੀ ਚੀਜ਼ਾਂ ਤਿਆਰ ਕਰ ਦਿੰਦੇ ਆ ਯਾਰ। ਪੰਜਾਬ ਦੇ ਵਿੱਚ ਬਈ ਦਿਮਾਗ ਬੰਦਿਆਂ ਦਾ ਪਰੇ ਤੋਂ ਪਰੇ ਪਿਆ, ਬਸ ਇੱਕ ਉਹ ਸਿਸਟਮ ਆ ਵੀ ਕਦਰ ਨਹੀਂ ਪੈਂਦੀ ਹਨਾ, ਦਿਮਾਗ ਬਹੁਤ ਜ਼ਿਆਦਾ। ਇਧਰਲੇ ਪਾਸੇ ਬਾਈ ਨੇ ਸੀਟ ਸੂਟ ਹੁਣ ਲਾਈ ਹੈ ਨਾ। ਬਾਕੀ ਜੇ ਬੈਠੋਗੇ ਬਾਈ, ਤੁਹਾਡੇ ਆਮ ਬੰਦੇ ਦੇ ਤਾਂ ਮੈਨੂੰ ਲੱਗਦਾ ਹੱਥ ਵੀ ਨਹੀਂ ਪੈਣੇ ਇੱਥੇ ਚਲਾਉਣ ਲਈ ਹਨਾ। ਜਿਸ ਹਿਸਾਬ ਨਾਲ ਇਹਦਾ ਹੈਂਡਲ ਬਣਾਇਆ, ਜਿਸ ਹਿਸਾਬ ਨਾਲ ਇਹਦੀ ਬੈਠਣ ਵਾਲੀ ਦੂਰੀ ਹੈ, ਸੀਟ ਬਾਈ ਨੇ ਲਾਹੀ ਹੋਈ ਆ। ਤੇ ਬਾਕੀ pulsar ਮੋਟਰਸਾਈਕਲ ਦਾ ਇਹਦੇ ਵਿੱਚ ਇੰਜਣ ਧਰਿਆ ਹੋਇਆ ਤੇ ਲੋਕ ਬਾਈ ਖਿੱਚ ਦੀ ਲੋਕਾਂ ਦੇ ਕੇਂਦਰ ਬਣਿਆ ਹੁੰਦਾ। ਮੈਂ ਨਹੀਂ ਕੋਈ ਦੇਖਿਆ ਇਹੋ ਜਿਹਾ ਬੰਦਾ ਜਿਹੜਾ ਇਹਦੇ ਨਾਲ ਫੋਟੋ ਨਾ ਕਰਵਾ ਕੇ ਗਿਆ ਹੋਵੇ। ਘੈਂਟ ਮੋਟਰਸਾਈਕਲ ਆ ਦੇਖੋ ਬਾਈ। ਤੇ ਗੇਅਰ ਵਾਲਾ ਸਿਸਟਮ ਪਤੰਦਰ ਨੇ ਇੱਥੇ ਲਾਇਆ ਹੋਇਆ, ਇੱਥੋਂ ਗੇਅਰ ਗੂਰ ਪੈਂਦੇ ਆ ਇਹਦੇ। ਬਾਕੀ ਹੋਰ ਇਹਦੇ ਵਿੱਚ ਮੀਟਰ ਮੂਟਰ ਦਾ ਵੀ ਲਾਏ ਨਹੀਂਗੇ। ਆ ਹੋਰ ਮੋਟਰਸਾਈਕਲ ਦਾ ਲਾਹ ਕੇ ਸਿਸਟਮ ਲਾਇਆ ਹੋਊਗਾ। ਬਾਕੀ ਸਿਰਾ ਗੱਲਬਾਤ ਆ ਨਾ, ਆ ਸਾਇਰਨ ਲਾਇਆ ਹੋਇਆ ਬਾਈ ਦਾ। ਤੇ ਦੇਖ ਸਕਦੇ ਹੋ ਬਾਈ, ਕਮਾਲ ਯਾਰ। ਕੁੱਲ ਮਿਲਾ ਕੇ ਆਪਾਂ ਤਾਂ ਬਾਈ ਬਾਈ ਦੀ ਕਾਰੀਗਰੀ ਨੂੰ ਸਲਾਮ ਕਰਦੇ ਆ ਯਾਰ, ਕਿਉਂਕਿ ਆਪਾਂ ਨੂੰ ਤਾਂ ਬਾਈ ਇਹ ਵੀ ਨਹੀਂ ਪਤਾ ਹੁੰਦਾ ਵੀ ਚੀਜ਼ ਆਪਣੇ ਤਾਂ ਮਾੜੀ ਮੋਟੀ ਚੀਜ਼ ਵੀ ਨਹੀਂ ਬਣਦੀ, ਤੇ ਬਾਈ ਨੇ ਐਡਾ ਜਹਾਜ਼ ਤਿਆਰ ਕਰਤਾ ਕਹਿ ਲਈਏ, ਜਿੱਥੋਂ ਲੰਘਦਾ ਉਹ ਵੀ ਲੋਕ ਖੜ੍ਹ ਖੜ੍ਹ ਦੇਖਦੇ ਹੋਣਗੇ। ਬਾਕੀ ਮੋਟਰਸਾਈਕਲ ਦਾ ਟਾਇਰ ਦੇਖੋ ਤੁਸੀਂ, ਬਾਕੀ ਮੋਟਰਸਾਈਕਲ ਦੇਖੋ ਵੀ ਕਿੰਨਾ ਘੈਂਟ ਆ। ਤੇ ਲੋਕਾਂ ਦੀ ਇੱਧਰਲੇ ਪਾਸੇ ਭੀੜ ਦੇਖੋ ਬਾਈ, ਕਿੰਨੇ ਲੋਕ ਇੱਧਰਲੇ ਪਾਸੇ ਖੜ੍ਹੇ ਆ ਨਾ ਸੰਗਤ। ਤੇ ਬਾਕੀ ਬਹੁਤ ਸੋਹਣਾ ਤੇ ਬਹੁਤ ਘੈਂਟ ਮੋਟਰਸਾਈਕਲ ਤਿਆਰ ਕੀਤਾ। ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸੋ ਬਾਈ। ਸੋ ਇਹ ਗੱਲ ਤੋਂ ਸੌਰੀ ਮੰਗਦੇ ਆ ਕਿ ਬਾਈ ਸੌਂ ਰਿਹਾ ਸੀਗਾ, ਅਸੀਂ ਬਾਈ ਨੂੰ ਜਗਾਇਆ ਨਹੀਂ ਬਾਈ ਨੂੰ। ਬਾਕੀ ਨਹੀਂ ਤੁਹਾਨੂੰ ਹੋਰ ਵੀ ਡੂੰਘੀ ਜਾਣਕਾਰੀ ਇਹਦੇ ਬਾਰੇ ਦਿੰਦੇ ਹਨਾ। ਤੇ ਬਾਕੀ ਬਾਈ ਨੇ ਬੰਬੂਕਾਟ ਜ਼ਰੂਰ ਲਿਖਾਇਆ ਹੋਇਆ ਮੋਟਰਸਾਈਕਲ ਤੇ, ਦੇਖੋ ਤੁਸੀਂ ਸਿਰਾ ਕਰਵਾਇਆ ਪਿਆ ਬਾਈ ਜਮਾਂ। ਸ਼ੇਅਰ ਕਰ ਦਿਓ ਬਾਈ। ਤੇ ਇੱਧਰਲੇ ਪਾਸੇ ਟੈਂਕੀ ਆ, ਮੇਰੇ ਨਾਲ ਤੇਲ ਤੂਲ ਇੱਥੋਂ ਸਿਸਟਮ ਪੈਂਦਾ ਹੋਊਗਾ ਨਾ ਤੇਲ ਤੂਲ ਵਾਲਾ। ਬਾਕੀ ਫਿਲਹਾਲ ਜਾਣਕਾਰੀ ਕੋਈ ਨਹੀਂ ਹੈਗੀ। ਤੇ ਤੇਲ ਤੂਲ ਵਾਲਾ ਬਾਈ ਸਿਸਟਮ ਕਿੱਥੇ ਹੋਊ ਇਹਦੇ?
ਤੇਲ ਵਾਲਾ ਬਾਈ ਸਿਸਟਮ ਸ਼ਾਇਦ
ਆਹ ਵਾਲੀ ਆ। ਅੱਛਾ, ਆਹ ਵਾਲੀ ਤੇਲ ਵਾਲੀ ਬਾਈ।
ਤੇ ਆਹ ਗੇਅਰ ਆ।
ਆਹ ਗੇਅਰ ਆ ਨਾ।
ਹਾਂਜੀ ਹਾਂਜੀ।
ਬਾਕੀ ਹੋਰ ਇੱਧਰਲੇ ਪਾਸੇ ਰੇਸ ਰੂਸ ਤਾਂ ਚਲੋ ਨਾਰਮਲ ਮੋਟਰਸਾਈਕਲ ਦਾ ਸਿਸਟਮ ਲਾਹ ਕੇ ਲਾਇਆ ਹੋਊ ਨਾ। ਤੇ ਬਾਕੀ ਇੰਜਨ ਆ ਗਿਆ ਨਾ, pulsor ਆ ਕਹਿੰਦੇ ਇੰਜਨ ਇਹਦੇ ਚ।
ਸ਼ਾਇਦ।
ਆਹ ਸਲਾਂਸਰ ਦੇਖੋ ਲਾਇਆ ਬਾਈ।
ਸੀਟ ਖੋਲ੍ਹੀ ਹੋਈ ਆ।
ਹੈ ਬਾਈ, ਸੀਟ ਖੋਲ੍ਹੀ ਹੋਈ ਆ, ਸੀਟ ਖੋਲ੍ਹੀ ਹੋਈ ਆ ਨਾ ਬਾਈ ਦੀ। ਚਲੋ ਬਾਈ ਸੌਂ ਰਿਹਾ, ਉਹ ਤਾਂ ਉਹਨੂੰ ਹੀ ਪਤਾ ਵੀ ਕੀ ਕੀ ਇਹਦੇ ਵਿੱਚ ਲਾਇਆ ਨਾ ਜਿਹਨੇ ਬਣਾਇਆ। ਤੇ ਬਾਕੀ ਇਹ ਵੀ ਨਹੀਂ ਆਪਾਂ ਨੂੰ ਪਤਾ ਵੀ ਕਿੰਨੇ ਚ ਬਣਿਆ ਹੋਊਗਾ। ਅੰਦਾਜ਼ਾ ਇਹ ਆ ਵੀ ਯਾਰ ਲੱਖਾਂ ਹੀ ਲੱਗੇ ਹੋਣਗੇ ਇਹਦੇ ਉੱਤੇ ਨਾ, ਲੱਖਾਂ ਰੁਪਈਆਂ ਦੀ ਗੱਲਬਾਤ ਤਾਂ ਹੋਊਗੀ, ਕਿਉਂਕਿ ਐਡਾ ਜੁਗਾੜ ਬਣਾਉਣਾ ਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਸ਼ੇਅਰ ਕਰਿਓ ਯਾਰ ਜੇ ਚੀਜ਼ ਘੈਂਟ ਲੱਗੀ। ਬਾਈ ਨੇ ਝੰਡਾ ਲਾਇਆ, ਸਭ ਤੋਂ ਵੱਡੀ ਗੱਲ ਆ। ਤੇ ਬਾਈ ਅਨੰਦਪੁਰ ਸਾਹਿਬ ਦੇ ਵਿੱਚ ਲੈ ਕੇ ਆਇਆ ਸੀਗਾ ਤੇ ਖਿੱਚ ਦੀ ਲੋਕਾਂ ਦੇ ਕੇਂਦਰ ਬਣਿਆ ਹੋਇਆ। ਦੇਖੋ ਲੋਕ ਕਿਵੇਂ ਬਾਈ ਫੋਟੋਆਂ ਕਰਾ ਰਹੇ ਆ ਨਾ ਇਸ ਮੋਟਰਸਾਈਕਲ ਦੇ ਨਾਲ। ਸਿਰਾ ਗੱਲਬਾਤ ਆ, ਸ਼ੇਅਰ ਕਰਿਓ ਜੀ, ਧੰਨਵਾਦ।